ਆਪਾਂ ਸਫਲੀਆਂ ਕਰਨੀ ਹੈ। ਮਨ ਕਰਕੇ ਵੀ ਹਾਜ਼ਰ ਹੋ ਜਾਈਏ, ਚਿੱਤ ਦੀਆਂ ਬਿਰਤੀਆਂ ਨੂੰ ਇਕਾਗਰ ਕਰੀਏ, ਗੁਰੂ ਬਖਸ਼ੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਬੜਾ ਵੱਡਾ ਮਹਾਤਮ ਹੈ ਖਾਲਸਾ ਜੀ। ਕਿਸੇ ਵਿਦਵਾਨ ਦਾ ਕਥਨ ਹੈ ਕਿ ਜਦੋਂ ਆਪਾਂ ਹੱਥ ਜੋੜ ਕੇ ਫਤਿਹ ਬੁਲਾਉਣੇ ਆ, ਉਹਦਾ ਕੀ ਫਲ ਹੈ। ਵਿਦਵਾਨ ਦਾ, ਅਦੀਬ ਦਾ ਬੋਲ ਹੈ, ਚਾਰ ਮਿਲੇ ਚੌਸਠ ਖਿਲੇ, ਮਿਲੇ ਬੀਸ ਕਰ ਜੋਰ, singh ਕੋ singh ਮਿਲੇ ਬਿਗਸੇ ਸਾਤ ਕਰੋੜ। ਇਹਦਾ ਅਰਥ ਕੀ ਹੈ? ਚਾਰ ਮਿਲੇ, ਜਦੋਂ ਆਪਾਂ ਹੱਥ ਜੋੜ ਕੇ ਫਤਿਹ ਬੁਲਾਉਣੇ ਆ, ਜਿਹਨੂੰ ਸਤਿਗੁਰੂ ਨੇ ਕਿਹਾ ਕਰ ਅੰਜਲੀ ਪੁੰਨ ਵੱਡਾ ਹੈ, ਵੱਡੇ ਪੁੰਨ ਗੁਰਬਾਣੀ ਨੇ ਲਿਖੇ ਆ। ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਜਿੱਥੇ ਵੱਡੇ ਪੁੰਨ ਲਿਖੇ ਉੱਥੇ ਅੰਜਲੀ ਹੱਥ ਜੋੜਨਾ, ਦਸੇ ਉਂਗਲਾਂ ਜੋੜਨੀਆਂ, ਹੱਥ ਜੋੜਨਾ ਕਿਹਦੇ ਅੱਗੇ? ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਇਹ ਵੱਡਾ ਪੁੰਨ ਹੈ। ਵਿਦਵਾਨ ਕਹਿੰਦਾ ਚਾਰ ਮਿਲੇ, ਜਦੋਂ singh ਨੂੰ singh ਮਿਲਦਾ ਹੈ, ਦੋ ਹੱਥ ਮੇਰੇ ਜੁੜ ਗਏ ਤੇ ਦੋ ਹੱਥ ਸਾਹਮਣੇ ਵਾਲੇ ਦੇ ਜੁੜ ਗਏ, ਕਿੰਨੇ ਹੋ ਗਏ? ਚਾਰ। ਚਾਰ ਮਿਲੇ, ਚੌਂਸਠ ਖਿਲੇ। ਇੱਕ ਬੰਦੇ ਦੇ ਮੁਖ ਦੇ ਵਿੱਚ ਕਿੰਨੇ ਦੰਦ ਹੈ? ਬੱਤੀ। ਸਾਹਮਣੇ ਵਾਲੇ ਦੇ ਮੁਖ 'ਚ ਵੀ ਬੱਤੀ ਦੰਦ ਹੈ। ਜਦੋਂ ਮੁਖੋਂ ਫਤਿਹ ਬੁਲਾਉਂਦਾ ਹੈ, ਬੱਤੀ ਤੇ ਬੱਤੀ ਚੌਂਹਠ ਦੰਦ ਕਹਿੰਦੇ ਖਿਲੇ ਪ੍ਰਸੰਨ ਹੋ ਜਾਂਦੇ ਆ। ਮੁਖ ਚੋਂ ਮੁਸਕਰਾਹਟ ਨਿਕਲਦੀ ਹੈ, ਖੁਸ਼ੀ ਨਿਕਲਦੀ ਹੈ। ਚਾਰ ਮਿਲੇ, ਚਾਰੇ ਹੱਥ ਜੁੜ ਗਏ, ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ, ਕਰ ਨਾਮ ਹੱਥ ਦਾ। ਜਦੋਂ ਚਾਰੇ ਹੱਥ ਜੁੜ ਗਏ, ਚਾਰਾਂ ਹੱਥਾਂ ਦੇ ਵਿੱਚ ਉਂਗਲਾਂ ਕਿੰਨੀਆਂ ਹੋ ਗਈਆਂ? ਵੀਹ। ਇੱਕ ਮਨੁੱਖ ਦੇ ਹੱਥਾਂ ਦੇ ਵਿੱਚ ਕਿੰਨੀਆਂ ਉਂਗਲਾਂ? ਇੱਕ ਹੱਥ 'ਚ ਪੰਜ, ਪੰਜ ਦੂਜੇ ਹੱਥ 'ਚ, ਇੱਕ ਤੇ ਦਸ ਹੋ ਗਈਆਂ। ਸਾਹਮਣੇ ਵਾਲੇ ਨੇ ਹੱਥ ਜੋੜੇ, ਉਹਦੇ ਹੱਥ ਜੁੜੇ ਤੋਂ ਉਹਦੀਆਂ ਵੀ ਦਸ ਉਂਗਲਾਂ ਜੁੜ ਗਈਆਂ।
ਜਿੱਥੇ ਚਾਰ ਹੱਥ ਜੁੜ ਗਏ, ਚੌਂਹਠ ਦੰਦ ਪ੍ਰਸੰਨ ਹੋ ਗਏ ਫਤਿਹ ਬੁਲਾਉਣ ਨਾਲ, ਉੱਥੇ ਕਹਿੰਦੇ ਜਿਹੜੀਆਂ ਵੀਹ ਉਂਗਲਾਂ ਨੇ ਇਹ ਵੀ ਸਫਲੀਆਂ ਹੋ ਗਈਆਂ। ਚਾਰ ਮਿਲੇ ਚੌਂਸਠ ਖੇਲੇ, ਮਿਲੇ ਵੀਸ ਕਰ ਜੋਰ, ਸਿੰਘਨ ਕੋ ਸਿੰਘ ਮਿਲੇ। ਜਦੋਂ ਆਗੈ ਆਵਤ ਸਿੰਘ ਜੋ ਪਾਵੈ, ਕੀ ਕਹਿੰਦੇ ਗੁਰੂ ਗੋਬਿੰਦ ਸਿੰਘ ਪਿਤਾ ਜੀ? ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਕਹਿੰਦੇ ਜਦੋਂ ਕੋਈ ਸਿੰਘ ਅੱਗੋਂ ਆਵੇ ਉਹਨੂੰ ਕੀ ਕਹਿਣਾ? ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦੀਪ ਕਹਿੰਦਾ ਕਹਿੰਦਾ ਚਾਰ ਮਿਲੇ ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ, ਸਿੰਘਣ ਕੋ ਸਿੰਘ ਮਿਲੇ, ਬਿਗਸੇ ਸੱਤ ਕਰੋੜ। ਹੁਣ ਆ ਧਿਆਨ ਦਿਓ, ਸੱਤ ਕਰੋੜ ਕੀ ਹੈ? ਬਿਗਸੇ ਦਾ ਅਰਥ ਹੈ ਪ੍ਰਸੰਨ ਹੋਏ, ਖਿੜ ਗਏ। ਜਿਹੜੇ ਮੁਰਝਾਏ ਹੋਏ ਸੀ ਉਹ ਖਿਲ ਗਏ, ਪ੍ਰਸੰਨ ਹੋ ਗਏ। ਉਹ ਸੱਤ ਕਰੋੜ ਕੌਣ ਹੈ? ਜਿਹੜੇ ਸਾਡੇ ਪੁਰਾਤਨ ਵਿਦਵਾਨ ਹਨ, ਸਾਡੇ ਧਾਰਮਿਕ ਗ੍ਰੰਥ ਹੈ, ਉਹਨਾਂ ਵਿੱਚ ਸੰਗਤ ਜੀ ਜੇਕਰ ਆਉਂਦਾ ਵੀ ਇੱਕ ਮਨੁੱਖ ਦੇ ਅੰਦਾਜ਼ਨ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਾਢੇ ਤਿੰਨ ਕਰੋੜ ਰੋਮ ਹੁੰਦੇ ਆ। ਰੋਮ ਬਾਲ, ਆਮ ਆਪਾਂ ਪੰਜਾਬੀ ਚ ਬਾਲ ਕਹਿੰਦੇ ਆ, ਪਰ ਗੁਰੂ ਦਾ ਸਾਨੂੰ ਹੁਕਮ ਹੈ ਕਿ ਸਿੱਖ ਨੇ ਰੋਮ ਕਹਿਣਾ। ਇਹ ਸਾਡੇ ਰੋਮ ਨੇ। ਇੱਕ ਸਰੀਰ ਤੇ ਮਨੁੱਖ ਦੇ ਸਾਢੇ ਤਿੰਨ ਕਰੋੜ ਰੋਮ ਹੁੰਦੇ ਆ। ਤੇ ਦੋ ਸਿੰਘ ਜਦੋਂ ਆਪ ਆਹਮਣੋ ਸਾਹਮਣੇ ਫਤਿਹ ਬੁਲਾਉਂਦੇ ਆ, ਕਹਿੰਦੇ ਸਾਢੇ ਵਾਹਿਗੁਰੂ ਤਿੰਨ ਕਰੋੜ ਤੇ ਸਾਢੇ ਤਿੰਨ ਕਰੋੜ ਕਿੰਨੇ ਹੋ ਗਏ? ਸੱਤ ਕਰੋੜ। ਚਾਰ ਮਿਲੇ ਚੌਂਸਠ ਖੇਲੇ, ਚਾਰੇ ਹੱਥ ਸਫਲੇ ਹੋ ਗਏ, ਵੀਹ ਉਂਗਲਾਂ ਸਫਲੀਆਂ ਹੋ ਗਈਆਂ, ਬੱਤੀ ਦੰਦ ਸਫਲੇ ਹੋ ਗਏ। ਇੱਥੋਂ ਤੱਕ ਕਿ ਕਹਿੰਦੇ ਤੁਹਾਡੇ ਦੋਵਾਂ ਦੇ ਜਿਹੜੇ ਸੱਤ ਕਰੋੜ ਰੋਮ ਨੇ ਮੁਰਝਾਏ ਹੋਏ ਆ, ਜਦੋਂ ਸਿੰਘਾ ਤੂੰ ਬੁਲਾਵੇਂਗਾ ਵਾਹਿਗੁਰੂ ਜੀ ਕਾ ਖਾਲਸਾ, ਬੁਲਾਓ ਜੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਗੱਜ ਵੱਜ ਕੇ ਬੁਲਾਉਣੀ ਹੈ। Guru Gobind Singh Ji ਦਾ ਰਹਿਤਨਾਮਿਆਂ 'ਚ ਹੁਕਮ ਹੈ, ਜਿਹੜਾ ਪਹਿਲੋਂ ਫਤਿਹ ਬੁਲਾਉਂਦਾ ਹੈ, ਮਹਾਰਾਜ ਕਹਿੰਦੇ ਉਹਦੇ ਵੱਲ ਮੇਰਾ ਮੁੱਖ ਹੈ। ਜਿਹੜਾ ਪਹਿਲੋਂ ਫਤਿਹ ਬੁਲਾਉਂਦਾ ਹੈ ਉਹਦੇ ਵੱਲ ਮੁੱਖ ਹੈ। ਜਿਹੜਾ ਫਤਿਹ ਦਾ ਜਵਾਬ ਬਾਅਦ ਵਿੱਚ ਦਿੰਦਾ ਹੈ, ਮਹਾਰਾਜ ਕਹਿੰਦੇ ਉਹਦੇ ਵੱਲ ਮੇਰਾ ਸੱਜਾ ਮੋਢਾ ਹੈ, ਉਹ ਤੇ ਵੀ ਖੁਸ਼ੀ ਹੈ। ਇੱਕ ਜਿਹੜੇ ਫਤਿਹ ਬੁਲਾਉਂਦੇ ਹੀ ਨਹੀਂ, ਉਹਨਾਂ ਵੱਲ ਕੀ ਹੈ? Guru Gobind Singh Ji ਕਹਿੰਦੇ ਮੇਰੀ ਕੰਡ ਹੈ, ਮੇਰੀ ਪਿੱਠ ਆ ਉਹਨਾਂ ਵੱਲ, ਉਹਨਾਂ ਤੇ ਖੁਸ਼ੀ ਨਹੀਂ ਹੈ। ਹੁਣ ਆਪਾਂ ਜਦੋਂ ਕਿਤੇ ਫਤਿਹ ਬੁਲਾਉਣੀ ਹੈ, singh ਨੂੰ singh ਮਿਲਦਾ ਹੈ। ਹਿੰਦੂ ਵੀਰ ਕੀ ਕਹਿੰਦੇ ਆ? ਰਾਮ ਰਾਮ। ਮੁਸਲਿਮ ਵੀਰ ਦੋ ਮਿਲਣ ਆਪਸ ਵਿੱਚ, ਪਹਿਲਾ ਬੋਲੇਗਾ ਸਲਾਮ ਅਲੈਕਮ, ਅੱਗੋਂ ਦੂਜਾ ਜਵਾਬ ਦੇਵੇਗਾ ਵਾਲੇਕੁਮ ਅਸਲਾਮ। ਤੇ ਸਾਨੂੰ ਕੀ ਹੁਕਮ ਹੈ? ਜਦੋਂ singh ਅੱਗੋਂ ਦੇਖੇਗਾ ਵੀ singh ਆ ਰਿਹਾ ਹੈ, ਉਹ ਕਹੇਗਾ ਵਾਹਿਗੁਰੂ ਜੀ ਕਾ ਖਾਲਸਾ, ਦੂਜਾ ਜਵਾਬ ਦੇਗਾ ਵਾਹਿਗੁਰੂ ਜੀ ਕੀ। ਕਿਹਦਾ ਖਾਲਸਾ? ਮਹਾਰਾਜ ਯਾਦ ਕਰਾ ਰਹੇ ਵਾਹਿਗੁਰੂ ਦਾ। ਫਤਿਹ ਕਿਹਦੀ? ਵਾਹਿਗੁਰੂ ਦੀ। ਜਦੋਂ ਅਸੀਂ ਵਾਹਿਗੁਰੂ ਕਹਿੰਦੇ ਆ, ਜਿੱਥੇ ਸਰੀਰ ਦੇ ਅੰਗਾਂ ਦੀ ਸਫਲਾ ਸਫਲਤਾ ਹੈ, ਉੱਥੇ ਕਿੰਨੇ ਵਾਰ ਵਾਹਿਗੁਰੂ ਕਿਹਾ ਗਿਆ ਤੇ ਕਿੰਨੇ ਵਾਰ ਸੁਣਿਆ ਗਿਆ। ਇਹ ਮੈਂ ਤਾਂ ਬੇਨਤੀ ਕੀਤੀ ਹੈ, singh ਨੂੰ singh ਮਿਲਦਾ, ਫਤਿਹ ਬੁਲਾਉਣ ਤੋਂ ਢਿੱਲ ਨਾ ਕਰਿਆ ਕਰੋ। ਜੇ ਕਿਤੇ ਫੋਨ ਤੇ ਗੱਲ ਕਰੀਏ, ਪੂਰੀ ਫਤਿਹ ਬੁਲਾਇਆ ਕਰੋ। ਚਾਰ ਵਾਰ ਵਾਹਿਗੁਰੂ ਕਿਹਾ ਜਾਂਦਾ, ਚਾਰ ਵਾਰ ਸੁਣਿਆ ਜਾਂਦਾ। ਤੇ ਜਦੋਂ ਆਪਾਂ ਸਮਾਗਮ ਵਿੱਚ ਬੈਠੀਏ ਸੰਗਤੀ ਰੂਪ 'ਚ, ਤੁਸੀਂ ਕਿੰਨੇ ਸਰੀਰੋਂ ਕਿੰਨਿਆਂ ਨੇ ਫਤਿਹ ਬੁਲਾਈ, ਕਿੰਨੇ ਵਾਰ ਵਾਹਿਗੁਰੂ ਕਿਹਾ ਗਿਆ ਤੇ ਕਿੰਨੇ ਵਾਰ ਸੁਣਿਆ ਗਿਆ।